ਜਿਹੜੀ ਮੇਨ ਗੱਡੀ ਆ ਉੱਤੇ ਉੱਤੇ ਬੰਨ੍ਹਦੀ, ਥੱਲੇ ਨਾ ਰੱਖਦੀ।
ਓਏ ਆਵੇ ਇਧਰ ਬੰਨ੍ਹਤੀ ਮਹਾ ਬਾਂਹ ਚ।
ਮੂਹਰੇ ਜਾਣਾ ਯਾਰ।
ਮੂਹਰੇ ਕਿੱਥੇ ਯਾਰ ਤੂੰ?
ਅੱਗੇ ਆ ਗਿਆ ਯਾਰ।
ਬੰਦ ਕਰਾ ਲਓ ਮਸ਼ੀਨ ਦੋ ਮਿੰਟ।
ਕੇਬਲ ਨਹੀਂ ਲਗਾਇਆ, ਕੇਬਲ ਨਹੀਂ ਲਗਾਇਆ, ਕੇਬਲ ਨਹੀਂ ਲਗਾਇਆ।
ਦੋ ਮਿੰਟ ਮਸ਼ੀਨ ਬੰਦ ਕਰਾ ਲਓ ਸਰ। ਬੰਦ ਕਰਾ ਲਓ ਜੀ, ਆਵਾਜ਼ ਆਈ।
ਸਰ, ਥੋੜਾ ਜਿਹਾ ਇਹਨੂੰ ਹੋ ਜਾਓਗੇ ਜੀ, ਸਾਰੇ ਕੈਮਰਿਆਂ 'ਚ ਆ ਜਾਓ।
ਵੀਰੇ, ਕੈਮਰਾ ਆ ਰਿਹਾ ਜੀ ਤੁਹਾਡੇ ਲੈਣ ਜਾ ਰਿਹਾ ਵੀਰੇ, ਪਿੱਛੇ ਕਰ ਲਓ ਥੋੜ੍ਹਾ।
ਸਰ, ਅੱਜ ਜੋ ਗਾਂਧੀ ਨਗਰ ਦੇ ਵਿੱਚ ਪੁਲਿਸ ਵੱਲੋਂ ਕਾਰਵਾਈ ਕੀਤੀ ਗਈ, ਇੱਕ ਮਕਾਨ ਨੂੰ ਢਾਇਆ ਗਿਆ ਵਾ, ਇਹ ਕੀ ਹੈ ਸਾਰਾ ਦੱਸੋਗੇ ਦੀ ਜਾਣਕਾਰੀ ਦੋਗੇ?
ਇਹ ਬੇਸਿਕਲੀ ਜੀ ਜਿਵੇਂ ਅ, ਨਜਾਇਜ਼ ਕਬਜ਼ਿਆਂ ਨੂੰ ਹਟਾਉਣ ਦੀ ਮੁਹਿੰਮ ਚੱਲ ਰਹੀ ਹੈ, ਸੋ ਉਸੇ ਲੜੀ ਦੇ ਵਿੱਚ ਸਾਨੂੰ ਇੱਕ ਡੀਸੀ ਸਾਹਿਬ ਵੱਲੋਂ ਕੱਲ੍ਹ ਲੈਟਰ ਮੌਸੂਲ ਹੋਇਆ ਸੀ, ਜਿਹਦੇ ਵਿੱਚ ਈਓ ਸਾਹਿਬ ਜਿਹੜੇ ਕਾਉਂਸਲ ਦੇ ਹੈਗੇ ਨੇ ਇੱਥੇ ਲੋਕਲ, ਉਹਨਾਂ ਵੱਲੋਂ ਰਿਕੁਐਸਟ ਕੀਤੀ ਗਈ ਸੀ ਵੀ ਕੁਝ ਨਜਾਇਜ਼ ਕਬਜ਼ੇ ਸ਼ਹਿਰ ਦੇ ਵਿੱਚ ਹੋਏ ਹੋਏ ਹੈ। ਸੋ ਇੱਕ ਇਹ ਨਜਾਇਜ਼ ਕਬਜ਼ਾ ਹੋਇਆ ਹੋਇਆ ਸੀ ਜਿਹੜਾ ਕ- ਕਾਉਂਸਲ ਦੀ, ਜਿਹੜਾ ਨਗਰ ਕੌਂਸਲ ਜਗਰਾਉਂ ਦੀ ਜਗ੍ਹਾ ਤੇ ਸੀਗਾ। ਸੋ ਉਸੇ ਅ, ਲੜੀ ਦੇ ਤਹਿਤ ਆਪਾਂ ਪੁਲਿਸ ਫੋਰਸ ਅੱਜ ਮੁਹੱਈਆ ਕਰਾਈ ਹੈ। ਟਾਈਟ ਏਰੀਆ ਹੈਗਾ, ਡੈਂਸਿਟੀ ਜ਼ਿਆਦਾ ਹੈਗੀ ਹੈ ਪੋਪੂਲੇਸ਼ਨ ਦੀ, ਸੋ ਆਸ-ਪਾਸ ਪ੍ਰੋਪਰ ਨਾਕਾਬੰਦੀ ਕੀਤੀ ਹੋਈ ਹੈ ਤਾਂ ਕਿ ਕੋਈ ਵੀ ਜਿਹੜਾ ਕਾਨੂੰਨ ਵਿਵਸਥਾ ਜਿਹੜੀ ਹੈਗੀ ਉਹ ਮੇਨਟੇਨ ਰਵੇ। ਸੋ ਉਸੇ ਲੜੀ ਦੇ ਤਹਿਤ ਆਪਾਂ ਅੱਜ ਇੱਥੇ ਫੋਰਸ ਪ੍ਰੋਵਾਈਡ ਕਰਾ ਕੇ ਜਿਹੜਾ ਕਬਜ਼ਾ ਹੈਗਾ ਉਹ ਨਗਰ ਕੌਂਸਲ ਨੂੰ ਦਵਾ ਰਹੇ ਹਾਂ।
ਇਹ ਨਸ਼ੇ ਦੇ ਪਰਚੇ ਵੀ ਸੀ ਇਹਨਾਂ ਦੇ ਜੀ ਪਹਿਲਾਂ?
ਹਾਂ, ਜਿਹੜਾ ਇਹਨਾਂ ਦਾ ਮੈਂ ਚੈੱਕ ਕੀਤਾ ਜੀ, ਅਸੀਂ ਹੁਣ ਇਹਨਾਂ ਦਾ ਕ੍ਰਿਮੀਨਲ ਬੈਕਗ੍ਰਾਉਂਡ ਵੀ ਰਿਹਾ ਹੈਗਾ। ਸੋ ਉਹਨਾਂ ਤੇ ਪਹਿਲਾਂ ਪਰਚੇ ਦਰਜ ਹੈਗੇ ਨੇ। ਬੂਟਾ ਸਿੰਘ ਨਾਮ ਦਾ ਬੰਦਾ ਹੈਗਾ ਜਿਹਦਾ ਇਹ ਘਰ ਹੈਗਾ, ਸੋ ਉਹਨਾਂ ਤੇ ਅ, ਜਿਹੜੇ ਕ੍ਰਿਮੀਨਲ ਪਰਚੇ ਦਰਜ ਹੈਗੇ ਆ।
ਸਰ, ਜਿਹੜੀ ਇਹ ਪ੍ਰਾਪਰਟੀ ਸੀਗੀ, ਇਹ ਨ- ਨਗਰ ਕੌਂਸਲ ਦੀ ਨਜਾਇਜ਼ ਕਬਜ਼ਾ ਸੀ, ਨਾ ਕਿ ਨਸ਼ੇ ਕਰਕੇ ਢਾਈ ਹੈ ਨਾ ਜੀ?
ਇਹ ਨਗਰ ਕੌਂਸਲ ਦਾ ਨਜਾਇਜ਼ ਕਬਜ਼ਾ ਸੀਗਾ ਜੀ ਬਿਲਕੁਲ। ਉਹਦਾ ਉਹਨਾਂ ਨੇ ਡੀਸੀ ਸਾਹਿਬ ਨੂੰ ਲਿਖਿਆ ਸੀਗਾ ਅ, ਤੇ ਉਹਨਾਂ ਵੱਲੋਂ ਸਾਨੂੰ ਡਿਊਟੀ ਮੈਜਿਸਟਰੇਟ ਵੀ ਅਪਾਇੰਟ ਕੀਤੇ ਸੀ, ਨਾਇਬ ਤਹਿਸੀਲਦਾਰ ਸਾਹਿਬ ਤੇ ਨਾਲ ਜਿਹੜਾ ਹੈਗੇ ਆ ਈਓ ਸਾਹਿਬ, ਉਹਨਾਂ ਵੱਲੋਂ ਰਿਕੁਐਸਟ ਹੋਈ ਸੀਗੀ ਫੋਰਸ ਪ੍ਰੋਵਾਈਡ ਕਰਾਉਣ ਦੀ। ਸੋ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਲਈ ਹੀ ਇਹ ਸਾਰੀ ਅਸੀਂ ਅੱਜ ਕਾਰਵਾਈ ਕੀਤੀ ਹੈ।
ਸਰ, ਇਹਨਾਂ ਨੂੰ ਪਹਿਲਾਂ ਨੋਟਿਸ ਭੇਜੇ ਗਏ ਆ ਜੀ?
ਜੀ ਜੀ ਪ੍ਰੋਪਰ ਜਿਹੜੀ ਕਾਰਵਾਈ ਹੈਗੀ ਉਹ ਈਓ ਸਾਹਿਬ ਬੈਟਰ ਦੱਸ ਪਾਣਗੇ। ਉਹਨਾਂ ਨੇ ਪ੍ਰੋਪਰ ਜਿਹੜੀ ਆਪਣੀ ਲੀਗਲ ਕਾਰਵਾਈ ਕੰਪਲੀਟ, ਪ੍ਰੋਸੈਸ ਕੰਪਲੀਟ ਕਰਕੇ ਹੀ ਇਹ ਜਿਹੜੀ ਆਪਾਂ ਹੈਗੀ ਹੈ ਉਹ ਕਾਰਵਾਈ ਕੀਤੀ ਹੈ ਜੀ।
ਠੀਕ ਹੈ Sir.
ਠੀਕ ਹੈ, thank.
Thank you.